ਤੇ ਇਹਦੀ ਸਿਰਫ ਇੱਕ ਚੁਟਕੀ, ਇੱਕ ਚੁਟਕੀ ਜੀ।
ਇੱਕ ਚੁਟਕੀ,
ਔਰ ਗਲਤੀ ਨਾਲ ਵੀ ਇਸ ਚੀਜ਼ ਨੂੰ ਲੈ ਕੇ ਮਜ਼ਾਕ ਨਾ ਕਰਿਓ, ਹਲਕੇ 'ਚ ਨਾ ਲਿਓ, ਲਾਈਟਲੀ ਬਿਲਕੁਲ ਨਾ ਲਿਓ।
ਕਿਸੇ ਚੀਜ਼ ਨੂੰ ਲੈ ਕੇ ਸਾਡੀ ਕੋਈ ਮਸਰੂਫੀਅਤ ਹੋ ਜਾਂਦੀ ਹੈ, ਜਾਣਾ ਪੈ ਜਾਂਦਾ ਹੈ, ਤਾਂ ਜਦੋਂ ਅਸੀਂ ਵਾਪਸ ਆਉਣੇ ਆ ਤਾਂ ਇੰਜ ਲੱਗਦਾ ਕਿ ਸਰੀਰ ਦੇ ਵਿੱਚ ਬਿਲਕੁਲ ਹੀ ਜਾਨ ਖਤਮ ਹੋ ਗਈ ਹੋਵੇ। ਅੱਜ ਉਸ ਚੀਜ਼ ਦਾ ਹੱਲ ਹੈ ਜਿਹੜਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬੜੀ ਅਜੀਬ ਚੀਜ਼ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨਾਲ ਗਰਮੀ ਦਾ ਹੱਲ ਉਹ ਅੱਜ ਕਰਨ ਵਾਲੇ ਨੇ। ਦੇਖੋ ਤੁਸੀਂ, ਇਹ ਜਿਹੜੀ ਲਾਰ ਹੈਗੀ ਹੈ, ਇਹ ਜਿਹੜੀ ਲਾਈਨ ਹੈਗੀ ਹੈ, ਇਹ ਟੁੱਟ ਹੀ ਨਹੀਂ ਰਹੀ। ਗਰਮੀਆਂ ਦੇ ਵਿੱਚ ਜਾਂ ਇੰਨੀਆਂ ਜ਼ਿਆਦਾ ਟੋਟਕੇ ਕਰਨ ਦਾ ਇਸਤੇਮਾਲ ਨਹੀਂ ਹੈਗਾ, ਤਾਂ ਉਹ ਇਹ ਸ਼ਰਬਤ ਹੈਗਾ, ਕੰਮ ਚਲਾ ਸਕਦਾ ਉਹਨਾਂ ਦਾ।
ਸਾਡੇ ਨਾਲ 60 ਦਿਨ ਬੈਠੋ, 60 ਡੇਜ਼ ਤੁਸੀਂ ਲੈ ਕੇ ਚੱਲੋ, ਆਪਦੀ ਅੱਜ ਰਿਪੋਰਟਸ ਕਰਾਓ, 60 ਡੇਜ਼ ਤੋਂ ਬਾਅਦ ਰਿਪੋਰਟ ਕਰਾਓ, ਤੁਹਾਡੇ ਆਪਣੇ ਸਾਹਮਣੇ ਰਿਜ਼ਲਟ ਆਊਗਾ ਜੀ। ਜੇ ਇਹ ਘਟ ਗਿਆ ਫਿਰ ਉਹ ਤੋਂ ਬਾਅਦ ਜਿਵੇਂ ਜਾਨ ਹੀ ਨਹੀਂ ਪੈਣੀ, ਵੀ ਐਂ ਲਟਕ ਜਾਣਾ, ਵੀ ਬੰਦਾ ਕਹੂ ਮੈਂ ਚੱਕਣਾ ਚਾਹੁੰਦਾ ਪਰ ਜਾਨ ਨਹੀਂ ਪੈਂਦੀ। ਸੋ ਇਹ ਚੀਜ਼ਾਂ ਜ਼ਰੂਰੀ ਬਹੁਤ ਨੇ, ਪਰ ਵੱਧ ਜਾਣ ਫਿਰ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਜੀ।
ਇਹ ਸਮਝ ਲੱਗ ਗਿਆ ਕਿ ਸ਼ਹਿਦ ਹੈ ਪਿਓਰ, ਤੇ ਇਹ ਕੀ ਚੀਜ਼, ਕਿਸ ਚੀਜ਼ ਦਾ?
ਇਹ ਯੋਹਾਂਬੇ ਹੈ ਜੀ, ਇਹ ਯੋਹਾਂਬੇ, ਯੋਹਾਂਬੇ
ਯੋਹਾਂਬੇ, ਉਹ ਕੀ ਹੁੰਦਾ ਜੀ?
ਬਸ ਇਹੀ ਫਰਕ ਹੈ ਜੀ ਡਾਕਟਰ ਜੇਡੀ ayurveda ਤੇ ਬਾਕੀ ਦੁਨੀਆ ਦੀ ਜਿੰਨੀਆਂ ਚੀਜ਼ਾਂ ਦੇ ਵਿੱਚ ਅਸੀਂ ਮਿਹਨਤ ਕਰਦੇ ਹਾਂ। ਯੋਹਾਂਬੇ ਜੀ ਇਸਤੇਮਾਲ ਕੀਤਾ ਜਾਂਦਾ ਜਿਹੜੀ ਆਪਣੀ ਗ੍ਰਸਤੀ ਜੀਵਨ ਆ ਨਹੀਂ, ਜਿਹੜਾ ਤਣਾਅ ਆ, ਸਪੌਂਜ ਨੂੰ ਆਪਾਂ ਪਾਣੀ 'ਚ ਭਿਉਂ ਕੇ ਚੱਕੀਏ ਤਾਂ ਭਾਰੀ ਹੋ ਜਾਂਦੀ ਹੈ, ਸਪੌਂਜ 'ਚ ਆਪਾਂ ਪਾਣੀ ਕੱਢਦੇ ਤਾਂ ਬਿਲਕੁਲ ਹੌਲੀ ਹੋ ਜਾਂਦੀ ਹੈ।
ਹਾਂਜੀ,
ਉਹਦੇ ਵਿੱਚ ਉਸ ਤਰ੍ਹਾਂ ਦੇ ਸਪੌਂਜ ਟਾਈਪ ਹੁੰਦੇ ਆ, ਉਹਦੇ ਵਿੱਚ ਜਦੋਂ ਨਾਈਟ੍ਰੇਟ ਆਕਸਾਈਡ ਦੇ ਨਾਲ ਬਲੱਡ ਫਲੋ ਇਨਕਰੀਜ਼ ਹੁੰਦਾ ਵਾ। ਜਿਹੜਾ ਯੋਹਾਂਬੇ ਆ ਇਹ ਸਭ ਤੋਂ ਕਾਰੀਗਰ ਮੰਨਿਆ ਗਿਆ ਵਾ ਨਾਈਟ੍ਰੇਟ ਆਕਸਾਈਡ ਵਧਾਉਣ ਵਾਸਤੇ, ਮਰਦਾਂ ਦੇ ਵਿੱਚ ਵੀ ਔਰਤਾਂ ਦੇ ਵਿੱਚ ਵੀ, ਦੋਨੇ ਲੈ ਸਕਦੇ।
ਓਕੇ, ਮਤਲਬ ਦੋਨੇ ਲੈ ਸਕਦੇ।
ਹੁਣ ਆਪਾਂ ਆਹ ਸ਼ਹਿਦ ਲੈ ਲਿਆ ਜੀ, ਆਹ ਤੁਸੀਂ ਵੇਖੋ, ਆਹ ਸ਼ਹਿਦ ਲੈ ਲਈ, ਇਹ ਆਪਾਂ ਇਹ 'ਚ ਪਾਤਾ।
ਠੀਕ ਹੈ, ਠੀਕ ਹੈ,
ਗਰਮੀ ਦੇ ਵਿੱਚ ਮੁੰਡਿਆਂ ਦਾ ਵਿਆਹ ਕਿਉਂ ਨਹੀਂ ਕਰਦੇ, ਗਰਮੀ ਦੇ ਵਿੱਚ ਕੁੜੀਆਂ ਦਾ ਵਿਆਹ ਕਿਉਂ ਨਹੀਂ ਕਰਦੇ? ਕਿਉਂਕਿ ਉਸ ਵਕਤ ਜਿਹੜੀ ਗ੍ਰਸਤੀ ਜੀਵਨ ਆ, ਜਾਂ ਤੁਸੀਂ ਗੱਲ ਕਰ ਲਓ ਵੀ ਜਿਹੜਾ ਮੈਰਿਡ ਲਾਈਫ ਆ, ਉਹਦੇ ਵਿੱਚ ਰਿਲੇਸ਼ਨ ਬਣਾਉਣ ਦਾ ਜੀਅ ਨਹੀਂ ਕਰਦਾ। ਤੁਸੀਂ ਸਰਦੀ ਦੇ ਵਿੱਚ AC ਲਾ ਲਓ, ਬਿਲਕੁਲ ਚਿਲਡ ਕਰ ਲਓ ਰੂਮ, ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਰਿਲੇਸ਼ਨ ਬਣਾਓਗੇ ਮੁੜਕਾ ਫੇਰ ਤੁਹਾਡੀ ਮੁੜਕਾ ਆ ਜਾਣਾ, ਤੁਹਾਡੀ ਪਿੱਠ 'ਤੇ ਮੁੜਕਾ ਆ ਜਾਣਾ, ਤੁਹਾਡੀ ਛਾਤੀ 'ਤੇ ਮੁੜਕਾ ਆ ਜਾਣਾ, ਇੰਨਾ ਗਰਮੈਸ਼ ਤੁਹਾਡਾ ਸਰੀਰ ਉਸ ਵਕਤ ਪੈਦਾ ਕਰਦਾ। ਦੇਖੋ ਜੀ, ਤਾਂ ਤੁਸੀਂ ਕਰ ਸਕਦੇ ਹੋ, ਵੈਸੇ ਤਾਂ ਅਸੀਂ ਨੁਕਤੇ ਕਈ ਵੀ ਦੱਸੇ ਹੋਏ, ਚੁਕੰਦਰ ਦਾ ਜੂਸ ਲੈ ਸਕਦੇ ਹੋ, ਆਪਦੀ ਡਾਈਟ ਦੇ ਵਿੱਚ ਫਾਈਬਰ ਇਨਕਰੀਜ਼ ਕਰ ਦਿਓ, ਉਹ ਵੀ ਇੰਪਰੂਵ ਕਰਦਾ।
ਠੀਕ ਹੈ,
ਬਾਕੀ ਅਗਰ ਤੁਸੀਂ ਚਾਹੋ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਵਰਤ ਸਕਦੇ ਹੋ, ਹੈ ਨਾ।
ਜੀ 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 ਜੀ।
ਮੂੰਗਫਲੀ ਦੇ ਵਿੱਚ ਇੰਨੇ ਤੱਤ ਦੱਸ ਦੇਣਗੇ, ਲਸਣ ਦੇ ਵਿੱਚ ਇੰਨੇ ਤੱਤ ਦੱਸ ਦੇਣਗੇ। ਮਸਲਾ ਇਹ ਹੈ ਤੁਹਾਨੂੰ ਪਿਓਰ ਤਾਂ ਮਿਲੇ। ਤੁਸੀਂ ਸ਼ਹਿਦ ਦੇਖ ਕੇ ਤੁਸੀਂ ਸੋਚੀ ਗਏ ਵੀ ਇਹ ਲਾਰ ਕਾਹਤੋਂ ਬਣਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੰਨੇ ਦਿਨੀ ਸਾਡੇ punjab ਦੇ ਵਿੱਚ ਗਰਮੀ ਨੇ ਪਿਛਲੇ 30 ਸਾਲ ਦੇ ਰਿਕਾਰਡ ਤੋੜ ਦਿੱਤੇ ਨੇ। ਜਿਨ੍ਹਾਂ ਦੀ ਉਮਰ 30 ਤੋਂ 35 ਸਾਲ ਹੈ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਸ਼ਾਇਦ ਇੰਨੀ ਗਰਮੀ ਕਦੇ ਨਾ ਦੇਖੀ ਹੋਵੇ। ਇਸ ਕਰਕੇ ਉਹਨਾਂ ਲਈ ਇਸ ਵਾਰ ਦੀ ਗਰਮੀ ਬੜੀ ਅਜੀਬ ਹੈ ਤੇ ਬੜੀ ਨਿਵੇਕਲੀ ਹੈ। ਪਰ ਇਸ ਗਰਮੀ ਦੇ ਵਿੱਚ ਇੱਕ ਜਿਹੜੀ ਚੀਜ਼ ਹੈਗੀ ਉਹ ਸਾਰਿਆਂ ਨਾਲ ਬੜੀ ਕਾਮਨ ਹੋ ਰਹੀ ਹੈ। ਹੋ ਰਿਹਾ ਹੈ ਕਿ ਅਸੀਂ ਇੱਕ ਵਾਰ ਧੁੱਪ ਦੇ ਵਿੱਚ ਚੱਕਰ ਲਗਾ ਲਈਏ, ਕੋਈ ਕੰਮਕਾਰ ਕਰਨ ਚਲੇ ਜਾਈਏ ਜਾਂ 5 ਜਾਂ 7 ਮਿੰਟ ਬਾਹਰ ਕਿਸੇ ਚੀਜ਼ ਨੂੰ ਲੈ ਕੇ ਸਾਡੀ ਕੋਈ ਮਸਰੂਫੀਅਤ ਹੋ ਜਾਂਦੀ ਹੈ, ਜਾਣਾ ਪੈ ਜਾਂਦਾ ਹੈ, ਤਾਂ ਜਦੋਂ ਅਸੀਂ ਵਾਪਸ ਆਉਣੇ ਆ ਤਾਂ ਇੰਜ ਲੱਗਦਾ ਕਿ ਸਰੀਰ ਦੇ ਵਿੱਚ ਬਿਲਕੁਲ ਹੀ ਜਾਨ ਖਤਮ ਹੋ ਗਈ ਹੋਵੇ। ਅੱਜ ਉਸ ਚੀਜ਼ ਦਾ ਹੱਲ ਹੈ ਜਿਹੜਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹ ਦੁੱਧ ਦਾ ਗਲਾਸ ਹੈ ਔਰ ਇਸ ਤੋਂ ਇਲਾਵਾ ਇੱਕ ਇਹ ਇੱਥੇ ਪਾਊਡਰ ਜਿਹਾ ਰੱਖਾ ਹੋਇਆ ਹੈ। vaid ਜਿਹੜੇ ਜੇਡੀ ayurveda ਨੇ, ਪ੍ਰਬੰਧਕ ਨੇ ਯੋਧਾ ਸਿੰਘ ਜੀ ਨੇ, ਔਰ ਉਸ ਤੋਂ ਬਾਅਦ ਇੱਕ ਜਿਹੜੀ ਇਹ ਚੀਜ਼ ਪਤਾ ਨਹੀਂ ਦੇਖੋ ਕੀ ਹੈ, ਬੜੀ ਅਜੀਬ ਚੀਜ਼ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨਾਲ ਗਰਮੀ ਦਾ ਹੱਲ ਉਹ ਅੱਜ ਕਰਨ ਵਾਲੇ ਨੇ। ਦੇਖੋ ਤੁਸੀਂ, ਇਹ ਜਿਹੜੀ ਲਾਰ ਹੈਗੀ ਹੈ, ਇਹ ਜਿਹੜੀ ਲਾਈਨ ਹੈਗੀ ਹੈ, ਇਹ ਟੁੱਟ ਹੀ ਨਹੀਂ ਰਹੀ। ਸਮਝਾਂਗੇ ਕਿ ਕੀ ਚੀਜ਼ ਹੈਗੀ ਹੈ ਔਰ ਗਰਮੀ 'ਚ ਇਹ ਦੁੱਧ, ਇਹ ਚੂਰਨ ਔਰ ਇਹ ਜਿਹੜਾ ਲਿਕੁਇਡ ਹੈਗਾ ਕਿਵੇਂ ਸਾਡੀ ਜ਼ਿੰਦਗੀ ਹੈਗੀ ਹੈ ਉਹ ਬਦਲ ਸਕਦਾ ਹੈ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਲੋਕ ਵੀਡੀਓ ਦੇਖ ਰਹੇ ਨੇ ਹਕੀਕਤ ਟੀਵੀ ਦੇ ਉੱਤੇ, ਸਾਰੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਤੇ ਅਸੀਂ ਸਾਰੇ ਤੁਹਾਡਾ ਸਤਿਕਾਰ ਕਰਦੇ ਹਾਂ। Thank you ਜੀ ਸਾਰਿਆਂ ਨੂੰ।
ਯੋਧਾ ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਇਹੋ ਹੈ ਕਿ ਗਰਮੀ ਵੀ ਹੈ ਜਾਂ ਗਰਮੀ ਫੋਬੀਆ ਹੋਇਆ ਹੋਇਆ ਇਸ ਵੇਲੇ ਸਭ ਨੂੰ?
ਫਰੂਕੀ ਜੀ, ਗਰਮੀ ਜੇ ਸਹੀ ਜਾਣੋ ਨਾ ਜੀ, ਗਰਮੀ ਹੈ ਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ। ਔਰ ਲੁਧਿਆਣੇ ਦੇ ਵਿੱਚ ਤੁਸੀਂ ਮੀਡੀਆ ਲਾਈਨ ਤੋਂ, ਨਿਊਜ਼ ਲਾਈਨ ਤੋਂ ਤਾਂ ਤੁਸੀਂ ਜਾਣਦੇ ਹੋਵੋਗੇ ਵੀ ਏਸੀ ਬਲਾਸਟ ਹੋ ਗਏ, CNG ਵਾਲੀਆਂ ਗੱਡੀਆਂ ਬਲਾਸਟ ਹੋ ਗਈਆਂ। ਔਰ ਲੋਕਾਂ ਦੀ ਇਹ ਸਿਚੁਏਸ਼ਨ ਆ ਵੀ ਘਰੇ ਜਿਹੜੇ ਏਸੀ ਨੇ ਉਹ ਕਹਿੰਦੇ ਆ ਵੀ ਅਸੀਂ ਏਸੀ ਬਹੁਤ ਬੈਸਟ ਤੋਂ ਬੈਸਟ ਏਸੀ ਲਾਏ ਨੇ, ਬਟ ਉਹ ਵਰਕ ਹੀ ਨਹੀਂ ਕਰ ਰਹੇ। ਬੱਚੇ ਇਸ ਤਰ੍ਹਾਂ ਦੇ ਨੇ, ਸਕੂਲ ਜਾਂਦੇ ਆ ਅਤੇ ਸਕੂਲ ਨੇ ਵੀ ਛੁੱਟੀਆਂ ਦਿੱਤੀਆਂ ਪਿੱਛੇ ਗਰਮੀ ਹੀਟ ਵੇਵ ਕਰਕੇ, ਅਤੇ ਇੰਨੀ ਗਰਮੀ ਆ ਵੀ ਬੱਚੇ ਚੰਗੇ ਭਲੇ ਬੱਚੇ ਖੜ੍ਹੇ ਖੜ੍ਹੇ ਡਿੱਗ ਕੇ ਬੇਹੋਸ਼ ਹੋ ਰਹੇ ਨੇ। ਤਾਂ ਗਰਮੀ ਦੇਖੋ ਮੰਨਣ ਵਾਲੀ ਗੱਲ ਆ। ਅੱਜ ਤੋਂ ਜੇ 2014-15 ਦੀ ਜੇ ਆਪਾਂ ਗੱਲ ਕਰੀਏ, ਅਸੀਂ ਦਿੱਲੀ ਪੜ੍ਹੇ ਹਾਂ ਜੀ ਮੈਂ, ਅਤੇ ਦਿੱਲੀ ਅਸੀਂ ਸਕੂਲ ਦੇ ਵਿੱਚ ਅਸੀਂ ਯਾਰ ਦੋਸਤ ਬੈਠ ਕੇ ਗੱਲਾਂ ਕਰਦੇ ਹੁੰਦੇ ਸੀਗੇ ਉਦੋਂ ਵੀ ਗਰਮੀ ਨੇ ਰਿਕਾਰਡ ਤੋੜਤਾ, 40 ਡਿਗਰੀ ਟੱਚ ਕਰ ਗਈ।
2014-15 'ਚ ਅਸੀਂ ਇਹ ਗੱਲਾਂ ਕਰਦੇ ਹੁੰਦੇ ਸੀਗੇ ਵੀ 40 ਡਿਗਰੀ ਆ ਗਿਆ ਤੇ ਗਰਮੀ ਨੇ ਤਾਂ ਇਹ ਰਿਕਾਰਡ ਹੀ ਤੋੜਤਾ। ਤੇ ਹੁਣ ਜੇ ਤੁਸੀਂ ਆਪਦਾ ਵੈਦਰ ਮੈਪ ਚੈੱਕ ਕਰੋ ਤਾਂ 46 ਡਿਗਰੀ ਤੱਕ ਕਾਮਨ ਹੋ ਗਿਆ। ਸੋ ਉਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜੇਕਰ ਕੋਈ ਇਸ ਤਰ੍ਹਾਂ ਦਾ ਸਿੰਪਟਮ ਬਣ ਸਕੇ, ਕੋਈ ਇਸ ਤਰ੍ਹਾਂ ਦਾ ਸਿਸਟਮ ਬਣ ਸਕੇ ਵੀ ਜਿਹਦੇ 'ਚ ਅਸੀਂ ਪੌਦੇ ਵੱਧ ਤੋਂ ਵੱਧ ਲਾ ਸਕੀਏ, ਤਾਂ ਫਿਰ ਤਾਂ ਇਸ ਚੀਜ਼ ਦਾ ਭਵਿੱਖ ਸੁਧਰ ਜਾਏਗਾ। ਨਹੀਂ ਤਾਂ ਜਿਸ ਹਿਸਾਬ ਨਾਲ ਹਾਲਾਤ ਨੇ, ਮੇਰੇ ਦੋਸਤ ਨੇ ਕਰਨਾਲ ਰਹਿੰਦੇ ਨੇ ਜੀ, ਕੁਛ ਦਿੱਲੀ ਰਹਿੰਦੇ ਨੇ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਵੀ ਜੋਦੇ ਮੈਂ ਤਾਂ ਸੋਚਦਾ ਵੀ ਯਾਰ ਜਿਹੜੇ ਵੱਡੇ ਕਮਰਸ਼ੀਅਲ ਏਸੀ ਹੁੰਦੇ ਆ, 12 ਟਨ 15 ਟਨ ਵਾਲੇ ਏਸੀ ਹੁੰਦੇ, ਵੀ ਆਪਾਂ ਤਾਂ ਉਹ ਲਵਾ ਲਿਆ ਆਪਦੇ ਘਰੇ ਹੀ, ਵੀ ਗਰਮੀ ਹੈ ਹੀ ਇੰਨੀ ਜ਼ਿਆਦਾ।
ਜੀ ਜੀ।
ਤੇ
ਅੱਛਾ, ਤੇ ਇੱਕ ਗੱਲ ਹੋਰ ਦੱਸੋ ਵੀ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਦੁੱਧ ਹੈਗਾ, ਇਹ ਪਾਊਡਰ ਹੈਗਾ, ਇਹ ਮੈਨੂੰ ਨਹੀਂ ਸਮਝ ਲੱਗੀ ਤੁਸੀਂ ਕਿਸ ਚੀਜ਼ ਦਾ ਲਿਕੁਇਡ ਰੱਖਿਆ ਹੋਇਆ ਹੈ। ਤੁਸੀਂ ਕਹਿੰਦੇ ਵੀ ਇਹਦਾ ਸਹੀ ਇਸਤੇਮਾਲ, ਸਹੀ ਇਹਦਾ ਮੰਤਰ ਹੈ ਜਿਹੜਾ, ਅਗਰ ਅਸੀਂ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤੇ ਗਰਮੀ ਦੀ ਜਿਹੜੀ ਫੀਲਿੰਗ ਹੈ ਉਹ ਤੁਹਾਨੂੰ ਆਉਣੀ ਨਹੀਂ।
ਮੈਂ ਨਾ ਇੱਕ ਬੜੀ ਸਪਸ਼ਟ ਗੱਲ ਕਰਦਾ, ਮੈਂ ਸਾਰਿਆਂ ਤੁਹਾਡੇ ਆਪਣੇ ਇੱਕੋ ਘਰਾਂ ਚੋਂ ਹੀ ਆਪਾਂ ਸਾਰੇ ਜਾਣੇ, ਆਪਣੇ ਘਰ ਦੀ ਜੇ ਖੁਰਾਕ ਆਪਾਂ ਨੂੰ ਪਿਓਰ ਮਿਲ ਜੇ ਤੇ ਚੰਗੀ ਮਿਲ ਜੇ ਤੇ ਟਾਈਮ ਟੂ ਟਾਈਮ ਆਪਾਂ ਜਦੋਂ ਭੁੱਖ ਲੱਗੇ ਤੇ ਆਪਾਂ ਖਾ ਲਈਏ, ਤਾਂ ਆਪਾਂ ਨੂੰ ਕੋਈ ਕਮਜ਼ੋਰੀ ਨਹੀਂ ਆ ਸਕਦੀ।
ਹੂੰ ਹੂੰ ਹੂੰ
ਕਿਉਂਕਿ ਪੰਜਾਬ 'ਚ ਰਹਿੰਦੇ ਹਾਂ, ਪੰਜਾਬ 'ਚ ਵੈਸੇ ਹੀ ਆਪਣੀ ਮਿੱਟੀ ਇੰਨੀ ਉਪਜਾਊ ਆ ਤੇ ਇੰਨਾ ਆਪਣਾ ਕਲਚਰ ਆ ਜਿਹੜਾ ਉਹ ਇੰਨਾ ਰਿਚ ਆ, ਇੰਨੀਆਂ ਪਾਵਰਫੁਲ ਪ੍ਰੋਟੀਨ ਹਾਈ ਆ, ਜਿਹੜਾ ਨਿਊਟ੍ਰੀਸ਼ਨਲ ਵੈਲਿਊ ਉਹ ਬਹੁਤ ਹਾਈ ਆ, ਇੰਨੀਆਂ ਪਾਵਰਫੁਲ ਚੀਜ਼ਾਂ ਨੇ, ਬਟ ਜੇ ਪਿਓਰ ਮਿਲ ਜਾਣ ਤਾਂ ਉਹਦੇ ਵਰਗੀ ਰੀਸ ਨਹੀਂ। ਜਿਹੜੀ ਤੁਸੀਂ ਆਹ ਕਾਲੀ ਚੀਜ਼ ਦੀ ਗੱਲ ਕਰ ਰਹੇ ਹੋ, ਮੈਂ ਹੈਰਾਨ ਆ ਵੀ ਵੈਸੇ ਇਹ ਚੀਜ਼ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇਖੀ ਜਾਂਦੀ ਵੀ ਕਾਲੀ ਚੀਜ਼ ਕੀ ਹੈ, ਵੀ ਨਹੀਂ ਲੋਕਾਂ ਨੂੰ ਪਤਾ ਹੋਊਗਾ।
ਹੂੰ।
ਬਟ ਜੇ ਮੈਂ ਤੁਹਾਨੂੰ ਸਹੀ ਦੱਸਾਂ, ਇਹ ਸ਼ਹਿਦ ਆ, ਸਿਰਫ ਸ਼ਹਿਦ ਆ।
ਸ਼ਹਿਦ?
ਇਹਦੀ ਖਾਸੀਅਤ ਇਹ ਹੈ ਵੀ ਪਿਓਰ ਸ਼ਹਿਦ ਆ ਜੀ।
ਅੱਛਾ।
ਇੰਨਾ ਕੀ ਫਰਕ ਆ ਜੇ ਤੁਸੀਂ ਪਿਓਰ ਸ਼ਹਿਦ ਵਰਤਦੇ ਹੋ।
ਹੂੰ
ਤੁਸੀਂ ਆਹ ਵੇਖੋ ਜੀ, ਹੁਣ ਇਹ ਲੋਕ, ਮੈਂ ਉਹੀ ਗੱਲ ਕਰਦਾ ਨਾ ਜੀ, ਤਾਕਤ ਹਰ ਚੀਜ਼ ਦੇ ਵਿੱਚ ਹੈ, ਤਾਕਤ ਸ਼ਹਿਦ ਦੇ ਵਿੱਚ। ਆਪਾਂ ਕਿੰਨੇ ਕੁ ਲੋਕਾਂ ਨੂੰ ਗੁਣ ਖੁਸ਼ਬੂ ਆਊਗੀ ਨਾ ਜੀ, ਤੁਸੀਂ ਗੱਲ ਨਹੀਂ ਸਮਝੇ।
ਹੂੰ। ਇਹ ਤਾਂ ਖੁਸ਼ਬੂ ਵੀ ਬੜੀ ਵਧੀਆ ਜੀ। ਹੂੰ।
ਆਪਾਂ ਮੱਖੀ ਨੂੰ, ਮਧੂਮੱਖੀ ਨਹੀਂ ਜਿਹੜੀ ਮਧੂਮੱਖੀ ਕਿਉਂ ਸਮਝਾਵੇ ਮੱਖੀ ਨੂੰ ਵੀ ਤੂੰ ਪੋਟੀ ਤੇ ਨਹੀਂ ਬਹਿ, ਤੂੰ ਇੱਥੇ ਫੁੱਲਾਂ ਤੇ ਬਹਿ।
ਜੀ।
ਉਸੇ ਤਰ੍ਹਾਂ ਸ਼ਹਿਦ ਦੁਨੀਆ 'ਚ ਬਹੁਤ ਤਰ੍ਹਾਂ ਦੇ ਨੇ।
ਹੂੰ
ਅਸੀਂ ਨਹੀਂ ਸਮਝਾਉਣਾ ਚਾਹੁੰਦੇ ਤੁਹਾਨੂੰ ਵੀ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਆ, ਉਹਦੇ ਕੀ ਕੀ ਨਿਸ਼ਾਨੀਆਂ ਨੇ।
ਹੂੰ।
ਅਸੀਂ ਤਾਂ ਤੁਹਾਨੂੰ ਇਹ ਕਹਿ ਸਕਦੇ, ਤੁਸੀਂ ਜੋ ਵਰਤਣਾ ਤੁਸੀਂ ਵਰਤੋ, ਕੋਸ਼ਿਸ਼ ਕਰੋ ਕਿਰਸ ਨਾ ਕਰੋ, ਆਪਦੇ ਸਰੀਰ ਨੂੰ ਲੈ ਕੇ ਤਾਂ ਬਿਲਕੁਲ ਵੀ ਕਿਰਸ ਨਾ ਕਰੋ, ਪਰ ਚੀਜ਼ ਪਿਓਰ ਲੱਭੋ। ਅਸੀਂ ਹੁਣ ਇਹ ਪਿਓਰ ਸ਼ਹਿਦ ਆ, ਔਰ ਮੈਂ ਇਹ ਸਿਰਫ ਤੁਹਾਡਾ ਰਿਸਪੌਂਸ ਨਹੀਂ ਫਰੂਕੀ ਜੀ, ਜਿੰਨੇ ਲੋਕਾਂ ਨੂੰ ਮਿਲਿਆ ਸਾਰੇ ਲੋਕ ਇੱਕੋ ਹੀ ਗੱਲ ਕਹਿੰਦੇ, ਯਾਰ ਇਹ ਸ਼ਹਿਦ ਪਹਿਲੀ ਵਾਰ ਦੇਖਿਆ ਸੀ।
ਓਕੇ ਓਕੇ। ਹੂੰ। ਜੀ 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 ਜੀ।
ਤੇ ਸੋ ਇਹ
ਅੱਛਾ, ਕਰੇਗਾ ਕੀ ਇਹ ਸ਼ਹਿਦ?
ਸ਼ਹਿਦ ਦੇ ਕੰਮ ਜਿਹੜੇ ਸ਼ਹਿਦ ਨੇ ਨਹੀਂ, ਜਿਹੜੇ ਸ਼ਹਿਦ ਦੇ ਕੰਮ ਨੇ ਉਹ ਕਰੂਗਾ।
ਹੂੰ
ਸਿੰਪਲ ਸ਼ਹਿਦ ਹੈ ਜੀ, ਕੋਈ ਇਹ 'ਚ ਸ਼ਿਲਾਜੀਤ ਨਹੀਂ, ਕੋਈ ਇਹਦੇ 'ਚ ਕੋਈ ਖਾਸ ਚੀਜ਼ ਨਹੀਂ ਪੈ ਗਈ।
ਓਕੇ ਓਕੇ
ਜੋ ਸ਼ਹਿਦ ਆਉਂਦਾ ਉਹੀ ਤੁਹਾਡੇ ਮੂਹਰੇ ਰੱਖਿਆ ਹੋਇਆ।
ਜੀ ਜੀ ਜੀ। ਪਰ ਸ਼ਹਿਦ ਤਾਂ ਜੀ ਜਿਹੜਾ ਕਹਿੰਦੇ ਨੇ ਵੀ ਇਹਦੀ ਤਾਸੀਰ ਤਾਂ ਗਰਮ ਹੁੰਦੀ ਹੈ ਸ਼ਹਿਦ ਦੀ।
ਵੇਖੋ, ਇਹ ਜਿਹੜਾ ਮੈਂ ਤੁਹਾਡੇ ਸਾਹਮਣੇ ਨੁਕਤਾ ਰੱਖਿਆ ਹੋਇਆ ਨਾ, ਗਰਮੀ ਦੇ ਵਿੱਚ ਆਪਾਂ ਅਕਸਰ ਗਲਤੀ ਕੀ ਕਰਦੇ ਹਾਂ, ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ ਭੁੱਖਾ ਬੰਦਾ ਸੀਗਾ, ਫਕੀਰ ਬੰਦਾ ਸੀ, ਕਈ ਦਿਨਾਂ ਦਾ ਭੁੱਖਾ ਸੀਗਾ, ਉਹਨੂੰ ਰਾਜਸਥਾਨ 'ਚ ਤੁਰਦੇ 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 ਪਾਣੀ ਲੱਭ ਗਿਆ। ਹੁਣ ਪਾਣੀ ਪੀ ਪੀ ਆਫਰ ਕੇ ਪੇਟ 'ਤੇ ਉੱਥੇ ਹੀ ਮਰ ਗਿਆ।
ਓਕੇ।
ਸੋ ਆਪਣੇ ਨਾਲ ਹੁੰਦਾ ਇਹੀ ਆ, ਔਰ ਜੈਨੂਅਨ ਗੱਲ ਆ, ਆਪਾਂ ਸਾਰੇ ਇੱਕੋ ਘਰਾਂ 'ਚੋਂ ਹੀ ਆ, ਵੀ ਜਦੋਂ ਗਰਮੀ ਹੁੰਦੀ ਆ ਨਾ ਜੀ, ਤਾਂ ਆਪਣੇ ਇੱਥੇ ਛਬੀਲ ਬਹੁਤ ਲੱਗਦੀ ਆ, ਲੋਕਾਂ ਨੂੰ ਰਾਹ ਗਈਆਂ ਨੂੰ ਛਬੀਲ ਬਹੁਤ ਪਿਆਈ ਜਾਂਦੀ ਆ।
ਹੂੰ
ਦੂਸਰੀ ਗੱਲ, ਆਪਾਂ ਵੀ ਫਰਜ਼ ਕਰ ਲਓ ਦੁਪਹਿਰ ਦਾ ਟਾਈਮ, ਭੁੱਖ ਲੱਗੀ ਆ, ਆਪਾਂ ਨੂੰ ਐਂ ਹੁੰਦਾ ਯਾਰ ਪਾਣੀ ਪੀਏ ਪਹਿਲਾਂ ਤਾਂ, ਰੋਟੀ ਤਾਂ ਬਾਅਦ 'ਚੋਂ ਖਾਵਾਂ, ਪਹਿਲਾਂ ਪਾਣੀ ਪੀਏ।
ਹੂੰ
ਉਹ ਪਾਣੀ 2 ਗਲਾਸ ਪੀ ਲਿਆ, ਭੁੱਖ ਰਹੀ ਕੋਈ ਨਹੀਂ।
ਹੂੰ ਹੂੰ।
ਤਾਂ ਉਹਦੇ ਕਰਕੇ ਜਿਹੜੀ ਉਹ ਡਾਈਟ ਮਿਸ ਹੋ ਗਈ ਨਾ ਜੀ, ਉਹਦੇ ਕਰਕੇ ਵੀਕਨੈਸ ਆਉਣੀ ਹੀ ਆਉਣੀ ਆ। ਔਰ ਫਿਰ ਉਹ ਤੋਂ ਬਾਅਦ ਗਰਮੀ,
ਮਤਲਬ ਇਹ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਅਗਰ ਗਰਮੀਆਂ 'ਚ ਅਸੀਂ ਇੱਕ ਵੇਲੇ ਵੀ ਰੋਟੀ ਸਕਿਪ ਕਰਤੀ ਤਾਂ ਉਹਦਾ ਇਸ਼ੂ ਹੈ ਜਿਹੜਾ ਉਹਦਾ ਜਿਹੜਾ ਪ੍ਰਭਾਵ ਹੈਗਾ ਤੁਹਾਡੇ ਸਰੀਰ ਤੇ ਪਏਗਾ।
ਤੁਸੀਂ ਇੱਕ ਸਪਸ਼ਟ ਜਿਹੀ ਗੱਲ ਸਮਝ ਕੇ ਦੇਖੋ ਨਾ, ਜੇ ਆਪਾਂ ਕੋਈ ਖੁਰਾਕ ਨਹੀਂ ਲਵਾਂਗੇ ਟਾਈਮ ਸਿਰ ਤਾਂ ਉਹਦਾ ਨੁਕਸਾਨ ਤਾਂ ਆਪਣੇ ਸਾਹਮਣੇ ਆਏਗਾ ਹੀ ਆਏਗਾ।
ਹੂੰ
ਕੋਈ ਵੀ ਆਪਾਂ ਖੁਰਾਕ ਆ, ਆਪਾਂ ਨਹੀਂ ਉਹਨੂੰ ਟਾਈਮ ਸਿਰ ਲੈਂਦੇ ਤਾਂ ਉਹਦਾ ਨੁਕਸਾਨ ਆਪਣੇ ਮੂਹਰੇ ਆ ਜਾਣਾ।
ਹੂੰ
ਔਰ ਮੈਂ ਫਿਰ ਉਹੀ ਗੱਲ ਕਹਿ ਕੇ ਹਟਿਆ, ਆਪਣੇ ਘਰਾਂ ਦੇ ਵਿੱਚ ਡਾਈਟ ਬੜੀ ਚੰਗੀ ਆ, ਸਿਰਫ ਫਰਕ ਇੰਨਾ ਕਿ ਆਪਾਂ ਲਈਏ ਔਰ ਪਿਓਰ ਲਈਏ।
ਹੂੰ। ਓਕੇ ਓਕੇ।
ਇਸ ਚੀਜ਼ ਦੇ ਵਿੱਚ ਕਿਰਸਨਾ
ਅੱਛਾ, ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਦੋਂ ਅਸੀਂ ਸਕਿਪ ਕਰ ਦਿੰਦੇ ਹਾਂ ਗਰਮੀਆਂ ਦੇ ਵਿੱਚ ਖਾਸ ਕਰਕੇ ਇੱਕ ਟਾਈਮ ਦਾ ਖਾਣਾ, ਤੇ ਫਿਰ ਇਹਦਾ ਅਸਰ ਕੀ ਜਾਂਦਾ ਸਾਡੇ ਸਰੀਰ ਤੇ, ਸਾਨੂੰ ਇਹ ਵੀ ਥੋੜ੍ਹਾ ਜਿਹਾ ਸਮਝਾ ਦਿਓ।
ਵੇਖੋ, ਹਰ ਚੀਜ਼ ਨੇ ਤੁਹਾਡੇ ਸਰੀਰ ਦੀ ਫੰਕਸ਼ਨ ਜਿਹੜੀ ਹੋਣੀ ਆ ਉਹ ਨਿਊਟ੍ਰੀਸ਼ਨ ਦੇ ਨਾਲ ਹੋਣੀ। ਤੁਹਾਡੇ ਬਲੱਡ ਦੇ ਅੰਦਰ ਨਿਊਟ੍ਰੀਸ਼ਨ ਜਾਊਗਾ ਤਾਂ ਉਹਨੇ ਅੱਗੇ ਤੁਹਾਡੀ ਹਰ ਚੀਜ਼ ਨੂੰ ਸਪਲਾਈ ਦੇਣੀ ਆ। ਅਕਸਰ ਲੋਕ, ਮੈਂ ਤੁਹਾਨੂੰ ਸਪਸ਼ਟ ਦੱਸਦਾ, ਆਪਾਂ ਇੱਕੋ ਫੇਰ ਉਹੀ ਗੱਲ ਵੀ ਆਪਾਂ ਸਾਰੇ ਇੱਕੋ ਘਰਾਂ ਚੋਂ ਹੀ ਆ। ਗਰਮੀ ਦੇ ਵਿੱਚ ਮੁੰਡਿਆਂ ਦਾ ਵਿਆਹ ਕਿਉਂ ਨਹੀਂ ਕਰਦੇ, ਗਰਮੀ ਦੇ ਵਿੱਚ ਕੁੜੀਆਂ ਦਾ ਵਿਆਹ ਕਿਉਂ ਨਹੀਂ ਕਰਦੇ?
ਹੂੰ
ਕਿਉਂਕਿ ਉਸ ਵਕਤ ਜਿਹੜੀ ਗ੍ਰਸਤੀ ਜੀਵਨ ਆ, ਜਾਂ ਤੁਸੀਂ ਗੱਲ ਕਰ ਲਓ ਵੀ ਜਿਹੜਾ ਮੈਰਿਡ ਲਾਈਫ ਆ, ਉਹਦੇ ਵਿੱਚ ਰਿਲੇਸ਼ਨ ਬਣਾਉਣ ਦਾ ਜੀਅ ਨਹੀਂ ਕਰਦਾ।
ਹੂੰ। ਓਕੇ
ਜਿਹਦਾ ਕਿ ਰੀਜ਼ਨ ਇੱਕ ਤਾਂ ਇਹ ਵੀ ਆ ਵੀ ਤੁਸੀਂ ਡਾਈਟ ਨਹੀਂ ਲੈਂਦੇ, ਜਦੋਂ ਡਾਈਟ ਨਹੀਂ ਲੈਂਦੇ ਤਾਂ ਐਨਰਜੀ ਆਉਣੀ ਕਿੱਥੋਂ ਆ।
ਓਕੇ।
ਦੂਸਰੀ ਗੱਲ, ਵੈਸੇ ਹੀ ਇੰਨੀ ਗਰਮੀ ਆ, ਬੰਦਾ ਵੈਸੇ ਹੀ ਚਿੜੋ ਚਿੜ ਹੁੰਦਾ। ਇੱਕ ਮੈਂ ਤੁਹਾਨੂੰ ਪ੍ਰੈਕਟੀਕਲ ਜੇ ਐਗਜ਼ਾਮਪਲ ਦੇਵਾਂ, ਜਿੰਨੇ ਲੋਕ ਵਿਆਹੇ ਹੋਏ ਨੇ ਉਹ ਗੱਲ ਇਸ ਨਾਲ ਰਿਲੇਟ ਕਰਨਗੇ। ਤੁਸੀਂ ਸਰਦੀ ਦੇ ਵਿੱਚ AC ਲਾ ਲਓ, ਬਿਲਕੁਲ ਚਿਲਡ ਕਰ ਲਓ ਰੂਮ, ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਰਿਲੇਸ਼ਨ ਬਣਾਓਗੇ, ਮੁੜਕਾ ਫੇਰ ਤੁਹਾਡੀ ਮੁੜਕਾ ਆ ਜਾਣਾ, ਤੁਹਾਡੀ ਪਿੱਠ 'ਤੇ ਮੁੜਕਾ ਆ ਜਾਣਾ, ਤੁਹਾਡੀ ਛਾਤੀ 'ਤੇ ਮੁੜਕਾ ਆ ਜਾਣਾ। ਇੰਨਾ ਗਰਮੈਸ਼ ਤੁਹਾਡਾ ਸਰੀਰ ਉਸ ਵਕਤ ਪੈਦਾ ਕਰਦਾ। ਜਦੋਂ ਤੁਹਾਡੀ ਐਕਸਟਰਨਲੀ ਇੰਨੀ ਗਰਮੀ ਆ ਤਾਂ ਤੁਹਾਡੇ ਇੰਟਰਨਲ ਸਰੀਰ ਕਿਸ ਤਰ੍ਹਾਂ ਜੇ ਉਸ ਗਰਮੀ ਨੂੰ ਮੈਚ ਕਰ ਗਿਆ। ਇਸ ਟਾਈਮ ਆਪਣੇ ਸਰੀਰ ਦਾ ਜ਼ੋਰ ਲੱਗਿਆ ਹੋਇਆ ਵੀ ਟੈਂਪਰੇਚਰ ਇੰਟਰਨਲ ਮੇਨਟੇਨ ਰਹੇ।
ਜਦੋਂ ਸਰਦੀ ਆ ਜਾਂਦੀ ਹੈ, ਉਦੋਂ ਸਰੀਰ ਦਾ ਜ਼ੋਰ ਲੱਗਿਆ ਹੁੰਦਾ ਵੀ ਜਿਹੜਾ ਅੰਦਰਲਾ ਟੈਂਪਰੇਚਰ ਉਹ ਨਿੱਘਾ ਰਹੇ, ਕਿਉਂਕਿ ਠੰਡ ਬਹੁਤ ਆ ਬਾਹਰ। ਤਾਂ ਕਰਕੇ ਆਪਣੇ ਬਜ਼ੁਰਗ ਸਿਆਲ ਵੇਲੇ ਵਿਆਹ ਕਰਦੇ ਹੁੰਦੇ ਸੀ, ਤਾਂ ਜੋ ਜਲਦੀ ਜਲਦੀ ਉਹ ਰਿਲੇਸ਼ਨ ਬਣੇ। ਜਦੋਂ ਰਿਲੇਸ਼ਨ ਬਣੂਗਾ ਤਾਂ ਅਗਲੀ ਲੋਹੜੀ 'ਤੇ ਕਾਕਾ ਜੀ ਨੇ ਆਉਣਾ ਅਤੇ ਕਾਕਾ ਜੀ ਨੂੰ ਅਸੀਂ ਫੁੱਲ ਚੜਾਵਾਂਗੇ। ਸੋ ਇਹ ਜਿਹੜਾ ਰੀਤੀ ਰਿਵਾਜ ਆ ਆਪਣੇ ਬਜ਼ੁਰਗ ਨੇ ਜੀ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਜਿਹੜੀ ਮੇਰੀ ਉਮਰ 'ਚ ਨੇ ਬੰਦੇ ਜਾਂ 18 ਸਾਲ ਦੀ ਉਮਰ ਤੋਂ ਲੈ ਕੇ 35 ਸਾਲ ਦੀ ਜਾਂ 40 ਸਾਲ ਦੀ ਉਮਰ ਤੱਕ ਬੰਦੇ ਨੂੰ ਲੱਗਦਾ ਸਾਡੇ ਬਾਪੂ ਨੂੰ ਕੁਛ ਨਹੀਂ ਪਤਾ, ਸਾਡੇ ਦਾਦੇ ਨੂੰ ਕੁਛ ਨਹੀਂ ਪਤਾ।
ਤੇ 40 ਸਾਲ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਸਾਨੂੰ ਕੁਝ ਨਹੀਂ ਸੀ ਪਤਾ।
40 ਸਾਲ ਤੋਂ ਬਾਅਦ ਜਾ ਕੇ ਹਿੰਟ ਆਉਂਦਾ ਵੀ ਸਾਨੂੰ ਸੱਚੀ ਕੁਛ ਨਹੀਂ ਪਤਾ ਸੀ, ਇਹਨਾਂ ਨੂੰ ਪਤਾ ਸੀ।
ਸਾਨੂੰ ਵੀ ਕੁਝ ਨਹੀਂ ਪਤਾ।
ਫਿਰ ਉਹ ਬੰਦਾ ਪੁੱਛਦਾ, ਬਾਪੂ ਜੀ ਆਹ ਕੰਮ ਅੜ ਗਿਆ, ਹੁਣ ਦੱਸਿਓ ਜੀ ਕਿਵੇਂ ਕਰਨਾ। ਤੇ ਉਦੋਂ ਤੱਕ ਬਾਪੂ ਮਤਲਬ ਐਂਟੀ ਹੋ ਜਾਂਦੇ ਆ। ਬਾਪੂ ਜੀ ਕਹਿੰਦੇ ਯਾਰ ਚੱਲ ਠੀਕ ਆ ਭਾਈ, ਤੂੰ ਸਾਨੂੰ ਉਦੋਂ ਨਹੀਂ ਜਦੋਂ ਅਸੀਂ ਤੈਨੂੰ ਸਮਝਾਉਂਦੇ ਸੀ, ਤੈਨੂੰ ਦੱਸਦੇ ਸੀ। ਸੋ ਇਸ ਲਈ ਜਿਹੜੇ ਆਪਣੇ ਮਾਂ-ਬਾਪ ਨੇ, ਪਹਿਲੀ ਗੱਲ ਤਾਂ ਜੀਵਨ ਦੇ ਵਿੱਚ ਜੀ ਅੱਜ ਦੇ ਸਮੇਂ 'ਚ ਵੈਲ ਵਿਸ਼ਰ ਤਾਂ ਹੈ ਹੀ ਨਹੀਂ ਰਹੇਗੇ। ਸਿਰਫ ਤੁਹਾਡੇ ਮਾਂ-ਬਾਪ ਨੇ ਜਿਹੜੀ ਤੁਹਾਡੀ ਫਿਕਰ ਕਰਨਗੇ। ਜਿੰਨਾ ਜੇ ਤੁਹਾਡੇ ਮਾੜੀ ਜਿਹੀ ਐ ਝਰੀਟ ਪੈ ਜੇ ਨਹੀਂ ਤੇ ਹੌਂਕਾ ਸਭ ਤੋਂ ਪਹਿਲਾਂ ਮਾਂ-ਬਾਪ ਦਾ ਆਉਂਦਾ ਵੀ ਠੀਕ ਆ ਪੁੱਤ ਤੂੰ।
ਸਹੀ। ਹੂੰ
ਸੋ ਉਹ ਜਿਹੜਾ ਪ੍ਰੇਮ ਆ, ਉਹ ਜਿਹੜਾ ਪਿਆਰ ਆ, ਜੇਕਰ ਤੁਸੀਂ ਉਹਨੂੰ ਬਰਕਰਾਰ ਰੱਖਦੇ ਹੋ, ਉਹ ਸਤਿਕਾਰ ਜਿਹੜਾ ਤੁਹਾਡੇ ਮਾਂ-ਬਾਪ ਡਿਜ਼ਰਵ ਕਰਦੇ ਨੇ। ਇੱਦਾਂ ਨਹੀਂ ਹੈਗਾ ਵੀ ਤੁਸੀਂ ਉਮਰ 'ਚ ਵੱਡੇ ਨੇ ਤਾਂ ਤੁਸੀਂ ਦੇਣਾ ਹੀ ਦੇਣਾ, ਨਹੀਂ, ਉਹ ਡਿਜ਼ਰਵ ਕਰਦੇ ਨੇ, ਤੁਹਾਨੂੰ ਦੁਨੀਆ 'ਤੇ ਲਿਆਏ।
ਹੂੰ
ਨਾ ਲੈ ਕੇ ਆਉਂਦੇ ਫਿਰ ਤੁਸੀਂ ਕੀ ਕਰਨਾ ਸੀ?
ਠੀਕ ਹੈ। ਪਰ ਜਿਹੜੀ ਇਸ ਵੇਲੇ ਦੁਨੀਆ ਦੇ ਉੱਤੇ ਗਰਮੀ ਵੱਧ ਰਹੀ ਹੈ ਜੀ, ਗਰਮੀ ਕਰਕੇ ਮਤਲਬ ਇਹ ਨੇ ਹਾਲਾਤ, ਉਹੀ ਵੈਸੇ ਹੀ ਬੰਦਾ ਚਿੜਚਿੜਾ ਹੋਇਆ ਪਿਆ ਜੀ, ਉਹਦੇ ਤੇ ਫਰਕ ਪਾਏਗਾ?
ਉਹਦੇ 'ਚ ਵੀ ਫਰਕ ਪਏਗਾ। ਦੋ ਚੀਜ਼ਾਂ ਨੇ ਫਰੂਕੀ ਜੀ, ਜਿੰਨਾ ਲੋਕਾਂ ਨੂੰ ਤਾਂ ਹੈਗੀ ਜੀ ਦੇਖੋ ਲਿਵਰ ਰਿਲੇਟਡ ਪ੍ਰੋਬਲਮ, ਮੈਂ ਤੁਹਾਨੂੰ ਸਪਸ਼ਟ ਇੱਕ ਗੱਲ ਦੱਸਦਾ, ਤੁਸੀਂ ਪ੍ਰੋਪਰ ਡਾਈਟ ਵੀ ਲੈ ਲਓ, ਨਿਊਟ੍ਰੀਸ਼ਨ ਵੀ ਲੈ ਲਓ, ਅਗਰ ਤੁਹਾਡਾ ਲਿਵਰ ਪ੍ਰੋਪਰ ਫੰਕਸ਼ਨਿੰਗ ਨਹੀਂ ਕਰ ਰਿਹਾ ਤਾਂ ਉਹ ਨਿਊਟ੍ਰੀਸ਼ਨ ਪਚਣਾ ਨਹੀਂ ਹੈਗਾ।
ਠੀਕ ਹੈ,
ਦੂਸਰੀ ਗੱਲ, ਜਿਹੜਾ ਕੋਲੈਸਟਰੋਲ ਹੋ ਗਿਆ, ਯੂਰਿਕ ਐਸਿਡ ਹੋ ਗਿਆ, ਇਹ ਸਾਰੇ ਬੇਸਿਕ ਐਂਜ਼ਾਈਮਸ ਨੇ ਔਰ ਬੇਸਿਕ ਹੱਦ ਤੱਕ ਆਪਣੇ ਸਰੀਰ ਦੀ ਲੋੜ ਵੀ ਨੇ, ਠੀਕ ਹੈ ਜੀ।
ਠੀਕ ਹੈ,
ਔਰ ਇਹ ਲਿਵਰ ਹੀ ਪ੍ਰੋਡਿਊਸ ਕਰਦਾ ਆਪਣਾ। ਅਗਰ ਤੁਹਾਡਾ ਲਿਵਰ ਪ੍ਰੋਪਰ ਫੰਕਸ਼ਨਿੰਗ ਨਹੀਂ ਕਰੇਗਾ ਤਾਂ ਉਹ ਜ਼ਿਆਦਾ ਮਾਤਰਾ 'ਚ ਪ੍ਰੋਡਿਊਸ ਕਰਨਾ ਸ਼ੁਰੂ ਕਰ ਦੇ। ਅਗਰ ਘੱਟ ਮਾਤਰਾ 'ਚ ਹੋ ਜੇ, ਹੁਣ ਆਹ ਆਪਣਾ ਗੁੱਟ ਆ, ਆਹ ਗੁੱਟ ਦੀ ਮੂਵਮੈਂਟ ਹੋ ਰਹੀ ਆ, ਇਹ ਜੇ ਪ੍ਰੋਪਰ ਇਹਦੇ ਵਿੱਚ ਯੂਰਿਕ ਐਸਿਡ ਤੇ ਕੋਲੈਸਟਰੋਲ ਬੈਲੈਂਸਡ ਆ ਤਾਂ ਇਹਦੀ ਮੂਵਮੈਂਟ ਮੇਰੇ ਹੱਥ ਕੰਟਰੋਲ ਆ।
ਓਕੇ,
ਜੇ ਵੱਧ ਗਿਆ ਤਾਂ ਇਹਨੇ ਇੱਥੇ ਹੀ ਅੜ ਜਾਣਾ ਐ। ਬਹੁਤ ਸਾਰੇ ਲੋਕ ਤੁਸੀਂ ਦੇਖੇ ਹੋਣਗੇ ਐਂ ਅੜੇ ਹੋਏ ਨੇ।
ਠੀਕ, ਹੂੰ ਹੂੰ
ਜੇ ਇਹ ਘੱਟ ਗਿਆ ਫਿਰ ਉਹ ਤੋਂ ਬਾਅਦ ਜਿਵੇਂ ਜਾਨ ਹੀ ਨਹੀਂ ਪੈਣੀ, ਵੀ ਐਂ ਲਟਕ ਜਾਣਾ, ਵੀ ਬੰਦਾ ਕਹੂ ਮੈਂ ਚੱਕਣਾ ਚਾਹੁੰਦਾ ਪਰ ਜਾਨ ਨਹੀਂ ਪੈਂਦੀ।
ਓਕੇ,
ਸੋ ਇਹ ਚੀਜ਼ਾਂ ਜ਼ਰੂਰੀ ਬਹੁਤ ਨੇ, ਪਰ ਵੱਧ ਜਾਣ ਫਿਰ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ।
ਹੂੰ
ਜਿਹੜਾ ਇਹ ਨੁਕਤਾ ਵਾ ਬੜਾ ਹੀ ਘਰੇਲੂ ਨੁਕਤਾ, ਔਰ ਅੱਜ ਦਾ ਨਹੀਂ, ਸਾਡੇ ਪੜਦਾਦਿਆਂ ਤੋਂ ਵੀ ਮੈਨੂੰ ਲੱਗਦਾ ਜੀ ਉਹਨਾਂ ਜਿਹੜੇ ਸਾਡੇ ਬਾਪੂ ਜੀ ਨੇ ਵੈਦ ਕੇਸਰ ਸਿੰਘ ਜੀ, ਜਿਨ੍ਹਾਂ ਦੇ ਬੂਟਾ ਲਾਇਆ ਹੋਇਆ ਡਾਕਟਰ ਜੇਡੀ, ਉਹਨਾਂ ਤੋਂ ਵੀ ਪਹਿਲਾਂ ਦਾ ਇਹ ਨੁਕਤੇ ਨੇ ਜੀ।
ਹੂੰ
ਸਿੰਪਲ ਨੁਕਤਾ ਅਸੀਂ ਤਾਂ ਆਮ ਘਰਾਂ ਦੇ ਵਿੱਚ ਵਰਤਦੇ ਹਾਂ, ਪਰ ਲੋਕਾਂ ਨੂੰ ਜਦੋਂ ਅਸੀਂ ਦੋ ਚਾਰ ਦੋਸਤਾਂ ਨੂੰ ਵੀ ਮੇਰੇ ਹੈਗੇ ਨੇ ਜਿਹੜੇ ਆਏ ਤਾਂ ਉਹ ਦਵਾਈ ਲੈਣ ਵਾਸਤੇ ਸੀਗੇ, ਮੁੜ ਕੇ ਪ੍ਰੇਮ ਇਸ ਤਰ੍ਹਾਂ ਦਾ ਪੈ ਗਿਆ ਵੀ ਪਰਿਵਾਰਕ ਰਿਲੇਸ਼ਨ ਬਣ ਜਾਂਦੀ। ਤਾਂ ਉਹਨਾਂ ਨੂੰ ਜਦੋਂ ਦੱਸਦੇ ਤਾਂ ਉਹ ਕਹਿੰਦੇ ਵੀ ਯਾਰ ਉਹ ਮੈਡੀਸਨ ਬੜੀ ਵਧੀਆ। ਮੈਂ ਕਿਹਾ ਇਹ ਮੈਡੀਸਨ ਨਹੀਂ,
ਇਹ ਕੀ ਚੀਜ਼ ਹੈ ਜੀ? ਇਹ ਕੀ ਚੀਜ਼ ਹੈ? ਚਲੋ ਇਹ ਤਾਂ ਸਮਝ ਲੱਗ ਗਿਆ ਦੁੱਧ ਹੈ, ਇਹ ਸਮਝ ਲੱਗ ਗਿਆ ਕਿ ਸ਼ਹਿਦ ਹੈ ਪਿਓਰ, ਤੇ ਇਹ ਕੀ ਚੀਜ਼, ਕਿਸ ਚੀਜ਼ ਦਾ?
ਇਹ ਯੋਹਾਂਬੇ ਹੈ ਜੀ, ਇਹ ਯੋਹਾਂਬੇ, ਯੋਹਾਂਬੇ।
ਯੋਹਾਂਬੇ, ਉਹ ਕੀ ਹੁੰਦਾ ਜੀ?
ਬਸ ਇਹੀ ਫਰਕ ਹੈ ਜੀ ਡਾਕਟਰ ਜਿਹੜੀ ayurveda ਤੇ ਬਾਕੀ ਦੁਨੀਆ ਦੀ ਜਿੰਨੀਆਂ ਚੀਜ਼ਾਂ ਦੇ ਵਿੱਚ ਅਸੀਂ ਮਿਹਨਤ ਕਰਦੇ ਹਾਂ, ਸਾਡਾ ਹਰ ਵਕਤ ਇੱਕੋ ਚੀਜ਼ 'ਤੇ ਜ਼ੋਰ ਲੱਗਿਆ ਹੋਇਆ ਵੀ ਜਿਹੜੀ ਚੀਜ਼ ਦੁਨੀਆ ਦੇ ਵਿੱਚ ਸਭ ਤੋਂ ਬੈਸਟ ਆ ਔਰ ਕਿਹੜੀ ਚੀਜ਼ 'ਤੇ ਕੰਮ ਕਰ ਸਕਦੀ ਹੈ।
ਹੂੰ ਹੂੰ
ਸਾਡਾ ਸਵੇਰ ਤੋਂ ਲੈ ਕੇ ਰਾਤ ਤੱਕ ਜ਼ੋਰ ਹੀ ਇਸ ਗੱਲ 'ਤੇ ਹੈ।
ਹੂੰ ਹੂੰ
ਰਿਜ਼ਲਟ ਜਦੋਂ ਪੇਸ਼ੈਂਟ ਨੂੰ ਮਿਲੂਗਾ ਨਾ ਜੀ, ਤੇ ਬਾਕੀ ਤਾਂ ਫਿਰ ਫਿਕਰ ਛੱਡ ਦਿਓ।
ਜੀ ਜੀ ਜੀ। ਇਹ ਕੀ ਕਰੂ ਯੋਹਾਂਬੇ, ਕੀ ਕਰੂ?
ਯੋਹਾਂਬੇ ਜੀ ਇਸਤੇਮਾਲ ਕੀਤਾ ਜਾਂਦਾ ਜਿਹੜੀ ਆਪਣੀ ਗ੍ਰਸਤੀ ਜੀਵਨ ਆ ਨਾ ਜੀ, ਜਿਹੜਾ ਤਣਾਅ ਆ, ਤਣਾਅ ਇੱਕ ਗੱਲ ਸਮਝਿਓ, ਲੋਕਾਂ ਨੂੰ ਇਹ ਬਹੁਤ ਵੱਡਾ ਵਹਿਮ ਵੀ ਆ, ਭੁਲੇਖਾ ਵੀ ਆ, ਡਾਕਟਰਾਂ ਨੇ ਵੀ ਪਾਤਾ ਵੀ ਜਿਹੜਾ ਬਲੱਡ ਫਲੋ ਆ ਉਹ ਬਹੁਤ ਵਧੀਆ ਚਾਹੀਦਾ, ਅਤੇ ਜਿਨ੍ਹਾਂ ਦੀ ਐਸਪਰੀਨ ਗੋਲੀ ਚੱਲਦੀ ਆ ਪ੍ਰੋਬਲਮ ਤਾਂ ਉਹਨਾਂ ਨੂੰ ਵੀ ਹੈਗੀ ਆ।
ਹਾਂਜੀ। ਹੂੰ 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 ਹੂੰ
ਤੁਹਾਨੂੰ ਇਕੱਲੇ ਬਲੱਡ ਫਲੋ ਦੀ ਲੋੜ ਨਹੀਂ ਹੈਗੀ, ਤੁਹਾਨੂੰ ਉਹਦੇ ਨਾਲ ਨਾਈਟ੍ਰਾਈਟ ਆਕਸਾਈਡ ਦੀ ਲੋੜ ਆ, ਜਿਹੜਾ ਐਕਚੁਅਲ ਦੇ ਵਿੱਚ ਜਿਹੜੀ ਆਪਣਾ ਰਿਲੇਸ਼ਨ ਬਣਾਉਣ ਵਾਸਤੇ ਆਪਣੇ ਅੰਗ ਨੇ, ਉਹਨਾਂ ਦੇ ਵਿੱਚ ਕੋਈ ਵੀ ਹੱਡੀ ਨਹੀਂ ਹੈਗੀ।
ਓਕੇ ਓਕੇ।
ਸਿਰਫ ਔਰ ਸਿਰਫ ਜੋ ਆਪਾਂ ਕਹਿ ਦਿੰਦੇ ਹਾਂ ਸਪੌਂਜ, ਦੇਖੀਏ ਜੀ ਤੁਸੀਂ, ਸਪੌਂਜ ਨੂੰ ਆਪਾਂ ਪਾਣੀ 'ਚ ਭਿਉਂ ਕੇ ਚੱਕੀਏ ਤਾਂ ਭਾਰੀ ਹੋ ਜਾਂਦੀ ਹੈ, ਸਪੌਂਜ 'ਚ ਆਪਾਂ ਪਾਣੀ ਕੱਢਦੇ ਤਾਂ ਬਿਲਕੁਲ ਹੌਲੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਉਸ ਤਰ੍ਹਾਂ ਦੇ ਸਪੌਂਜ ਟਾਈਪ ਹੁੰਦੇ ਆ, ਉਹਦੇ ਵਿੱਚ ਜਦੋਂ ਨਾਈਟ੍ਰੇਟ ਆਕਸਾਈਡ ਦੇ ਨਾਲ ਬਲੱਡ ਫਲੋ ਇਨਕਰੀਜ਼ ਹੁੰਦਾ ਵਾ, ਉਸ ਵਕਤ ਉਹ ਭਾਰੀ ਹੋ ਜਾਂਦੇ ਆ ਅਤੇ ਉਹਨਾਂ ਦੀ ਜਿਹੜੀ ਪਰਫੋਰਮੈਂਸ ਉਹ ਵੱਧ ਜਾਂਦੀ ਹੈ।
ਹੂੰ ਓਕੇ।
ਸੋ ਜਿਹੜਾ ਯੋਹਾਂਬੇ ਆ, ਇਹ ਸਭ ਤੋਂ ਕਾਰੀਗਰ ਮੰਨਿਆ ਗਿਆ ਵਾ ਨਾਈਟ੍ਰੇਟ ਆਕਸਾਈਡ ਵਧਾਉਣ ਵਾਸਤੇ, ਮਰਦਾਂ ਦੇ ਵਿੱਚ ਵੀ ਔਰਤਾਂ ਦੇ ਵਿੱਚ ਦੋਨੇ ਲੈ ਸਕਦੇ।
ਹੂੰ ਓਕੇ, ਮਤਲਬ ਦੋਨੇ ਲੈ ਸਕਦੇ।
ਹੁਣ ਆਪਾਂ ਆਹ ਸ਼ਹਿਦ ਲੈ ਲਿਆ ਜੀ, ਆਹ ਤੁਸੀਂ ਵੇਖੋ, ਆਹ ਸ਼ਹਿਦ ਲੈ ਲਈ, ਇਹ ਆਪਾਂ ਇਹ 'ਚ ਪਾਤਾ,
ਠੀਕ ਹੈ ਠੀਕ ਹੈ। ਦੁੱਧ 'ਚ।
ਦੁੱਧ ਦੇ ਵਿੱਚ ਪਾਤਾ, ਦੁੱਧ ਕੋਸਾ, ਅਤੇ ਇਹਦੀ ਸਿਰਫ ਇੱਕ ਚੁਟਕੀ, ਇੱਕ ਚੁਟਕੀ ਜੀ।
ਠੀਕ ਹੈ। ਇੱਕ ਚੁਟਕੀ।
ਔਰ ਗਲਤੀ ਨਾਲ ਵੀ ਇਸ ਚੀਜ਼ ਨੂੰ ਲੈ ਕੇ ਮਜ਼ਾਕ ਨਾ ਕਰਿਓ, ਹਲਕੇ 'ਚ ਨਾ ਲਿਓ, ਲਾਈਟਲੀ ਬਿਲਕੁਲ ਨਾ ਲਿਓ।
ਹੂੰ
ਇੱਕ ਚਮਚਾ ਜਿਹੜੇ ਇਹਨੇ ਖਾ ਲਿਆ ਉਹਨੂੰ ਪਿੱਤ ਕਰ ਦੂ।
ਅੱਛਾ।
ਇਹਦੀ ਗਰਮੈਸ਼ ਇੰਨੀ ਆ, ਇਹਦੀ ਤਸੀਰ ਇਸ ਤਰ੍ਹਾਂ ਦੀ ਆ।
ਹੂੰ
ਸੋ ਮੈਂ ਤਾਂ ਫੇਰ ਬੇਨਤੀ ਕਰੂੰਗਾ ਵੀ ਬਿਨਾਂ ਰਾਏ ਤੋਂ ਤਾਂ ਲਿਓ ਹੀ ਨਾ, ਸਾਰਿਆਂ ਨਾਲੋਂ ਵਧੀਆ ਹੋ ਜਾਊ।
ਠੀਕ ਹੈ ਠੀਕ ਹੈ।
ਸਿਰਫ ਇੱਕ ਚੁਟਕੀ ਇਹਦੇ 'ਚ ਪਾਉਣੀ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਦੇਖੋ, ਸਿਰਫ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਤੇ ਇੱਕ ਚੁਟਕੀ ਹੈ ਜਿਹੜੀ ਉਹ ਇਸ ਯੋਹਾਂਬੇ ਦੇ ਪਾਊਡਰ ਦੀ ਪਾਈ ਹੈ। ਇੱਕ ਚੁਟਕੀ ਜੀ, ਮੈਂ ਤਾਂ ਇਹੀ ਗੱਲ ਸਮਝ ਰਿਹਾ ਵੀ ਇੱਕ ਚੁਟਕੀ।
ਮੈਂ ਫਰੂਕੀ ਜੀ ਸਹੀ ਦੱਸਾਂ ਨਾ ਜੀ, ayurveda 'ਚ ਤਾਕਤ ਬਹੁਤ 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 ਹੀ ਜ਼ਿਆਦਾ।
ਹੂੰ
ਸਹੀ ਸਹੀ ਦੱਸੀਏ ਨਾ ਜੀ, ਜੇ ਸਹੀ ਬੰਦੇ ਆਪਾਂ ਨੂੰ ਮਿਲ ਜਾਣ ਜ਼ਿੰਦਗੀ ਦੇ ਵਿੱਚ, ਤਾਂ ਅਸੀਂ ਤਾਂ ਇਹਨਾਂ ਚੀਜ਼ਾਂ ਦੀ ਵਰਤੋਂ ਬਹੁਤ ਲੇਟ ਕਰ ਰਹੇ ਹਾਂ, ਬਹੁਤ ਪਿੱਛੇ ਹਾਂ ਆਪਾਂ ਤਾਂ।
ਹੂੰ
ਦੁਨੀਆ ਸਾਡੇ ਤੋਂ ਜੇ ਅਸੀਂ, ਮੈਂ ਕਈ ਵਾਰੀ ਕੁਛ ਲੋਕਾਂ ਨੂੰ ਜਿਨ੍ਹਾਂ ਨੂੰ ਰੋਲ ਮਾਡਲ ਮੰਨਦੇ ਹਾਂ, ਜਿਨ੍ਹਾਂ ਤੋਂ ਅਸੀਂ ਸਿੱਖਦੇ ਹਾਂ, ਜਦੋਂ ਉਹਨਾਂ ਨਾਲ ਬੈਠਦੇ ਹਾਂ, ਉਹ ਮੂੰਗਫਲੀ ਦੇ ਵਿੱਚ ਇੰਨੇ ਤੱਤ ਦੱਸ ਦੇਣਗੇ, ਲਸਣ ਦੇ ਵਿੱਚ ਇੰਨੇ ਤੱਤ ਦੱਸ ਦੇਣਗੇ। ਮਸਲਾ ਇਹ ਹੈ ਤੁਹਾਨੂੰ ਪਿਓਰ ਤਾਂ ਮਿਲੇ।
ਹੂੰ
ਤੁਸੀਂ ਸ਼ਹਿਦ ਦੇਖ ਕੇ ਤੁਸੀਂ ਸੋਚੀ ਗਏ ਵੀ ਇਹ ਲਾਰ ਕਾਹਤੋਂ ਬਣਦੀ ਹੈ।
ਹੂੰ ਅੱਛਾ, ਤੇ ਜਦੋਂ ਇਹ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਕਿ ਇਹਦਾ ਇਸਤੇਮਾਲ ਹੈਗਾ ਉਹ ਕਿਵੇਂ, ਕਿਸ ਵੇਲੇ ਕਰਨਾ ਹੈ, ਕਿਵੇਂ ਪੀਣਾ ਹੈ। ਤੇ ਪਰ ਤੁਸੀਂ ਤਾਂ ਕਹਿ ਰਹੇ ਹੋ ਕਿ ਜਿਨ੍ਹਾਂ ਦਾ ਲੀਵਰ 'ਚ ਦਿੱਕਤ ਹੈਗੀ ਹੈ ਉਹਨਾਂ ਨੂੰ ਪਹਿਲਾਂ ਆਪਣੀ ਲੀਵਰ ਦਾ ਜਿਹੜਾ ਗਰਮੀ ਜ਼ਿਆਦਾ ਲੱਗਦੀ ਹੈ, ਦਿੱਕਤ ਜ਼ਿਆਦਾ ਹੈਗੀ ਹੈ, ਤੇ ਪਹਿਲਾਂ ਲੀਵਰ ਦਾ ਉਹਨੂੰ ਕਲੀਨ ਕਰਨਾ ਚਾਹੀਦਾ। ਲੀਵਰ ਨੂੰ ਕਲੀਨ ਫਿਰ ਕਿਵੇਂ ਇਹ ਕਰੇਗਾ ਲੀਵਰ ਨੂੰ ਕਲੀਨ ਜੀ?
ਨਹੀਂ, ਇਹ ਲੀਵਰ ਵਾਸਤੇ ਬਿਲਕੁਲ ਵੀ ਨਹੀਂ ਹੈਗਾ ਜੀ। ਦੇਖੋ, ਸਿੱਧੀ ਜੀ ਸਪਸ਼ਟ ਗੱਲ ਆ, ਮੈਂ ਤੁਹਾਨੂੰ ਸਹੀ ਦੱਸਦਾ, ਲੀਵਰ ਵਾਸਤੇ ਅੱਗੇ ਵੀ ਇਹ ਸਿਰਫ ਉਹਨਾਂ ਲੋਕਾਂ ਵਾਸਤੇ ਜਿਹੜੇ ਨਾਈਟ੍ਰਾਈਟ ਆਕਸਾਈਡ ਦੀ ਕਮੀ ਪੇਸ਼ੀ ਹੁੰਦੀ ਆ, ਜਦੋਂ ਸੰਬੰਧ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਆ, ਖਾਸ ਕਰਕੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਠੀਕ ਹੈ ਜੀ।
ਓਕੇ। ਇਹ ਫਿਰ ਕਿਸ ਵਾਸਤੇ ਹੈ ਜੀ? ਅੱਛਾ।
ਬਟ ਫਿਰ ਉਹੀ ਗੱਲ ਆ ਜਾਂਦੀ ਹੈ ਜੀ, ਜ਼ਰੂਰੀ ਨਹੀਂ ਹੈਗਾ ਹਰ ਬੰਦਾ ਮਰੀਜ਼ ਹੋਵੇ।
ਹੂੰ ਹੂੰ
ਮੈਂ ਪਰਸਨਲ ਬਹੁਤ ਨਜ਼ਦੀਕੀ ਤਜਰਬੇ ਤੋਂ ਦੱਸਦਾ, ਜ਼ਿਆਦਾਤਰ ਲੋਕ ਪੇਸ਼ੈਂਟ ਨਹੀਂ ਹੁੰਦੇ, ਉਹ ਸਾਈਕੋਲੋਜੀਕਲੀ ਉਹ ਸੋਚਦੇ ਵੀ ਯਾਰ ਸ਼ਾਇਦ ਮੈਂ ਮਰੀਜ਼ ਹਾਂ।
ਓਕੇ।
ਹੁਣ 21-22 ਸਾਲ ਦਾ ਮੁੰਡਾ ਤੇ ਉਹਨੂੰ ਲੱਗਦਾ ਵੀ ਮੈਂ ਕੋਈ ਨਹੀਂ ਕੋਈ ਪੇਸ਼ੈਂਟ ਆ।
ਹੂੰ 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 ਜੀ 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 ਜੀ। ਅੱਛਾ, ਤੇ ਫਿਰ ਲੀਵਰ ਵਾਸਤੇ ਕੀ ਕਰੀਏ ਜੀ?
ਲੀਵਰ ਵਾਸਤੇ ਵੈਸੇ ਤਾਂ ਦੇਖੋ ਜੇ ਤਾਂ ਤੁਸੀਂ ਕਰ ਸਕਦੇ ਹੋ, ਵੈਸੇ ਤਾਂ ਅਸੀਂ ਨੁਕਤੇ ਕਈ ਵੀ ਦੱਸੇ ਹੋਏ, ਚੁਕੰਦਰ ਦਾ ਜੂਸ ਲੈ ਸਕਦੇ ਹੋ, ਆਪਦੀ ਡਾਈਟ ਦੇ ਵਿੱਚ ਫਾਈਬਰ ਇਨਕਰੀਜ਼ ਕਰ ਦਿਓ, ਉਹ ਵੀ ਇੰਪਰੂਵ ਕਰਦਾ।
ਹੂੰ
ਬਾਕੀ ਅਗਰ ਤੁਸੀਂ ਚਾਹੋ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਵਰਤ ਸਕਦੇ ਹੋ, ਹੈ ਨਾ।
ਠੀਕ ਹੈ। ਜੀ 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 ਜੀ।
ਐਂਡ ਦੂਸਰੀ ਗੱਲ ਇੱਕ ਮੈਂ ਤੁਹਾਨੂੰ,
ਮਤਲਬ ਜਿਨ੍ਹਾਂ ਕੋਲ ਇਦਾਂ ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਨ ਦਾ ਟਾਈਮ ਨਹੀਂ ਹੈਗਾ ਗਰਮੀਆਂ ਦੇ ਵਿੱਚ ਜਾਂ ਇੰਨੀਆਂ ਜ਼ਿਆਦਾ ਟੋਟਕੇ ਕਰਨ ਦਾ ਇਸਤੇਮਾਲ ਨਹੀਂ ਹੈਗਾ, ਤਾਂ ਉਹ ਇਹ ਸ਼ਰਬਤ ਹੈਗਾ ਕੰਮ ਚਲਾ ਸਕਦਾ ਉਹਨਾਂ ਦਾ।
ਹਾਂਜੀ, ਮੈਂ ਕੰਮ ਨਹੀਂ ਚਲਾ ਸਕਦਾ ਜੀ, ਤੁਸੀਂ ਬਕਾਇਦਾ ਆਪਦੀ ਰਿਪੋਰਟਸ ਕਰਾਓ, ਠੀਕ ਹੈ ਜੀ।
ਓਕੇ
ਸਾਡੇ ਨਾਲ 60 ਦਿਨ ਬੈਠੋ, 60 ਡੇਜ਼ ਤੁਸੀਂ ਲੈ ਕੇ ਚੱਲੋ, ਆਪਦੀ ਅੱਜ ਰਿਪੋਰਟਸ ਕਰਾਓ, 60 ਡੇਜ਼ ਤੋਂ ਬਾਅਦ ਰਿਪੋਰਟ ਕਰਾਓ, ਤੁਹਾਡੇ ਆਪਣੇ ਸਾਹਮਣੇ ਰਿਜ਼ਲਟ ਆਊਗਾ ਜੀ।
ਓਕੇ ਓਕੇ।
ਜੋ ਗੱਲ ਹੈ ਤੁਹਾਡੇ ਸਾਹਮਣੇ ਹੋਊਗੀ, ਕੋਈ ਆਪਾਂ ਉਹ ਤਾਂ ਹੈ ਨਹੀਂ ਵੀ ਤੁਹਾਨੂੰ ਮੈਂ ਗੱਲ ਘੁਮਾ ਕੇ ਜਾਂ ਚਾਸ਼ਨੀ 'ਚ ਡੁਬੋ ਕੇ ਦੇ ਦਾਂ ਵੀ ਚਲੋ ਗੱਲ ਬਣ ਜੇ ਕੋਈ।
ਠੀਕ ਹੈ। ਹੂੰ ਮਤਲਬ ਇਹਦੇ ਚ ਪਾ ਦੇਣਾ ਢੱਕਣ ਦੁੱਧ 'ਚ।
ਦੁੱਧ 'ਚ ਨਹੀਂ ਪਾਉਣਾ ਜੀ।
ਹਾਂਜੀ।
ਆਹ ਦੇਖੋ ਮੈਂ ਤੁਹਾਨੂੰ ਦੱਸ, ਆਹ 10 ml ਲੈ ਲਈ ਆਪਾਂ ਇਹਨੂੰ।
ਠੀਕ ਹੈ ਜੀ।
ਆਹ ਸਾਡਾ ਪਰਿਵਾਰ, ਸਾਡੀ ਫੈਮਿਲੀ, ਸਾਡੀ ਟੀਮ, ਸਾਰੇ ਅਸੀਂ ਵਰਤਦੇ ਹਾਂ।
ਠੀਕ ਹੈ।
ਕੋਈ ਵੀ ਐਸਾ ਇਨਸਾਨ ਨਹੀਂ ਹੈਗਾ ਜਿਹੜਾ ਸਾਡੀ ਟੀਮ ਫੈਮਿਲੀ 'ਚ ਇੱਕ ਬੰਦਾ ਕਹਿ ਦੇ ਵੀ ਯਾਰ ਨਹੀਂ ਸਾਨੂੰ ਵਧੀਆ ਨਹੀਂ ਲਿਆ, ਕੋਈ ਇੱਕ ਬੰਦਾ ਨਹੀਂ।
ਠੀਕ ਹੈ। ਅੱਛਾ, 10 ml।
ਬਿਲਕੁਲ ਸਿਰਫ 10 ml।
ਅੱਛਾ,
ਤੁਸੀਂ ਸਵਾਦ ਦਿਖਾਈਏ
ਨਹੀਂ ਮੈਂ ਦੇਖਿਆ, ਟੇਸਟ ਕੀਤਾ ਜੀ, ਬਹੁਤ ਸੋਹਣਾ ਟੇਸਟ ਹੈ, ਬਹੁਤ ਵਧੀਆ ਟੇਸਟ ਹੈ।
ਕਿਸ ਤਰ੍ਹਾਂ ਦਾ ਟੇਸਟ ਹੈ। ਅੱਛਾ ਜੀ,
ਹਾਂਜੀ,
ਚਲੋ ਠੀਕ।
ਭੁੱਖ ਬਹੁਤ ਲਾਉਂਦਾ ਜੀ ਇਹ।
ਭੁੱਖ ਲਾਉਂਦਾ, ਬਿਲਕੁਲ ਭੁੱਖ ਲਾਉਂਦਾ।
ਹੂੰ ਹੂੰ ਹੂੰ
ਮੇਨ ਤਾਂ ਉਹੀ ਗੱਲ ਨਹੀਂ, ਤੁਹਾਡੇ ਸਰੀਰ ਦੇ ਵਿੱਚ ਐਨਰਜੀ, ਮੈਂ ਫਿਰ ਉਹੀ ਗੱਲ ਕਰਦੇ, ਆਪਾਂ ਆਮ ਘਰਾਂ 'ਚ ਹੀ ਰਹਿੰਦੇ ਹਾਂ, ਹਰ ਘਰ ਦੇ ਵਿੱਚ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਹੈਗੀ ਹੈ।
ਹੂੰ
ਲੋਕਾਂ ਨੂੰ ਦੇਸੀ ਘਿਓ ਵੀ ਹੈਗਾ, ਲੋਕਾਂ ਕੋਲੇ ਗਾਵਾਂ ਵੀ ਹੈਗੀਆਂ ਨੇ, ਦੁੱਧ ਵੀ ਹੈਗਾ, ਦਹੀਂ ਵੀ ਹੈਗਾ, ਸਾਰਾ ਕੁਛ ਹੈਗਾ।
ਹੂੰ ਠੀਕ ਹੈ।
ਪੰਗਾ ਇੱਥੇ ਪੈਂਦਾ ਜੀ, ਜੇ ਤੁਹਾਡੇ ਕੋਲ ਚੀਜ਼ ਪਿਓਰ ਆ ਨਾ ਤਾਂ ਉਹਦਾ ਰਿਜ਼ਲਟ ਹੀ ਅਨੋਖਾ ਆ ਜਾਂਦਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੇ ਨੁਸਖਾ ਫਾਰਮੂਲਾ ਦੇਣ ਵਾਸਤੇ।
ਬਿਲਕੁਲ।
ਫਿਰ ਜਾਂਦੇ ਜਾਂਦੇ ਦੱਸ ਦਿਓ ਵੀ ਇਹਨੂੰ ਪੀਣਾ ਕਿਸ ਵੇਲੇ ਹੈ?
ਬਸ ਇਹਨੂੰ ਸਵਖਤੇ ਉੱਠੋ ਜੀ, ਤੁਸੀਂ ਸਵਖਤੇ ਖਾਲੀ ਪੇਟ ਇਹਨੂੰ ਪੀਣਾ ਸ਼ੁਰੂ ਕਰੋ।
ਅੱਛਾ
ਤੇ ਜਾਂ ਫਿਰ ਤੁਸੀਂ ਜੇ ਚਾਹੁੰਦੇ ਹੋ, ਜਿਹੜਾ ਆਪਾਂ ਤੁਹਾਨੂੰ ਦੱਸ ਕੇ ਹਟੇ ਆ ਵੀ ਜੇ ਤਾਂ ਫੁੱਲ ਡੇ ਐਨਰਜੀ ਚਾਹੁੰਦੇ ਹੋ ਫਿਰ ਤਾਂ ਸਵਖਤੇ ਲੈ ਸਕਦੇ ਹੋ।
ਜੀ, ਠੀਕ ਹੈ,
ਜੇ ਤੁਹਾਨੂੰ ਇਸ ਤਰ੍ਹਾਂ ਵੀ ਜਿਹੜੀ ਰਾਤ ਵਾਲੀ ਆਪਣੀ ਪਰਫਾਰਮੈਂਸ ਆ ਉਹਦੇ ਵਿੱਚ ਇੰਪਰੂਵਮੈਂਟ ਵਾਸਤੇ ਤੁਸੀਂ ਰਾਤ ਨੂੰ ਜਦੋਂ ਤੁਸੀਂ ਰੋਟੀ ਖਾ ਰਹੇ ਹੋ ਉਸ ਵਕਤ ਦੁੱਧ ਗਰਮ ਕਰ ਲਓ, ਉਸ ਤੱਕ ਉਹਨੂੰ ਕੋਸਾ ਹੋ ਲੈਣ ਦਿਓ ਤੇ ਉਹਦੇ ਵਿੱਚ ਇਹਦੀ ਇੱਕ ਚੁਟਕੀ ਪਾ ਸਕਦੇ ਹੋ, ਪਰ ਅਸੀਂ ਇੱਦਾਂ ਦਿੰਦੇ ਨਹੀਂ ਕਿਸੇ ਨੂੰ ਖੁੱਲ੍ਹਾ।
ਠੀਕ ਹੈ,
ਤਾਂ ਤੁਸੀਂ ਇਹਦੇ ਬਜਾਏ ਮਹਾਰਾਜਾ ਸ਼ਾਹੀ ਕੁਸ਼ਤਾ ਪਾਊਡਰ ਹੋ ਗਿਆ, ਕੁਸ਼ਤਾ ਚਟਨੀ ਹੋ ਗਿਆ, ਉਹ ਤੁਸੀਂ ਬਾਕੀ ਜਦੋਂ ਗੱਲ ਕਰੋਗੇ। ਇਸ ਤਰ੍ਹਾਂ ਕੋਈ ਵੀ ਦਵਾਈ ਨਾ ਲਿਓ।
ਠੀਕ ਹੈ,
ਅਸੀਂ ਕਿਸੇ ਨੂੰ ਦਵਾਈ ਦਿੰਦੇ ਹੀ ਨਹੀਂ ਜਦੋਂ ਤੱਕ ਸਾਨੂੰ ਲੱਗੇ ਨਾ ਵੀ ਦਵਾਈ ਦੀ ਲੋੜ ਆ।
ਠੀਕ ਠੀਕ ਹੈ, ਠੀਕ ਹੈ
ਸੋ ਇਸ ਤਰ੍ਹਾਂ ਤਾਂ ਕੋਈ ਦਵਾਈ ਲਿਓ ਨਾ, ਪਰ ਜੇਕਰ ਕਿਸੇ ਨੂੰ ਇਹ ਚੀਜ਼ਾਂ ਪਿਓਰ ਮਿਲਦੀਆਂ ਨੇ ਤਾਂ ਤੁਸੀਂ ਇਸ ਲੋਟ ਇਹਨੂੰ ਵਰਤੋਂ ਕਰ ਸਕਦੇ ਹੋ।
ਜੀ। ਜੀ
ਸੋ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ, ਬਿਨਾਂ ਰਾਏ ਲਏ ਇਹ ਚੀਜ਼ਾਂ ਦੀ ਵਰਤੋਂ ਨਾ ਕਰੋ ਔਰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਤੋਂ ਦਵਾਈ ਫੜ ਕੇ ਆਪਦੀ ਪਰਫਾਰਮੈਂਸ ਵਧਾਉਣ ਵਾਸਤੇ ਬਿਨਾਂ ਜਾਣਕਾਰੀ ਤੋਂ ਨਾ ਲਿਓ। ਇਹਨਾਂ ਚੀਜ਼ਾਂ ਦੇ ਸਾਈਡ ਇਫੈਕਟ ਵੀ ਹੁੰਦੇ ਨੇ ਔਰ ਜਿਹੜੇ ਲੋਕ ਗੱਲ ਕਰਦੇ ਵੀ ayurveda ਦਾ ਜੇ ਫਾਇਦਾ ਨਹੀਂ ਹੈਗਾ ਤਾਂ ਸਾਈਡ ਇਫੈਕਟ ਕੋਈ ਨਹੀਂ, ਇਹ ਗੱਲ 110% ਝੂਠ ਆ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਜੋ ਸਾਰਾ ਦਿਨ ਧੁੱਪ ਦੇ ਵਿੱਚ ਕੰਮ ਕਰਦੇ ਨੇ ਔਰ ਐਨਰਜੀ ਦੇ ਕਰਕੇ ਉਹ ਅਸੀਂ ਕਹਿ ਲਈਏ ਕਿ ਸਾਰਾ ਦਿਨ ਕਮਜ਼ੋਰੀ ਫੀਲ ਕਰਦੇ, ਤਾਂ ਸਵਖਤੇ ਲਿਆ ਗਿਆ ਇਹ ਨੁਸਖਾ ਫਾਰਮੂਲਾ ਮੈਨੂੰ ਲੱਗਦਾ ਕਿ ਕਾਫੀ ਕਾਰਗਰ ਸਾਬਿਤ ਹੋ ਸਕਦਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਜਿਹੜੀ ayurveda ਦਾ ਉਹ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਕੱਢ ਸਕਦੇ ਹੋ। ਧੰਨਵਾਦ।